ਗੰਜੇਪਨ ਨੂੰ ਦੂਰ ਕਰਨ ਦੇ ਲਈ ਲੋਕਾਂ ਨੂੰ ਦਵਾਈ ਲਵਾਉਣੀ ਕਾਫੀ ਮਹਿੰਗੀ ਪੈ ਗਈ ਹੈ। ਦਰਅਸਲ 20 ਦੇ ਕਰੀਬ ਲੋਕ ਹਸਪਤਾਲ ਦੇ ਵਿੱਚ ਭਰਤੀ ਨੇ। ਸੰਗਰੂਰ ਦੇ ਵਿੱਚ ਕਿਸੇ ਵਿਅਕਤੀ ਦੇ ਵੱਲੋਂ ਵਾਲਾਂ ਦੀ ਦਵਾਈ ਦਾ ਕੈਂਪ ਲਗਾਇਆ ਗਿਆ ਸੀ, ਜਿਸ ਦੇ ਵਿੱਚ ਗੰਜੇਪਨ ਤੋਂ ਛੁਟਕਾਰਾ ਦਿਵਾਉਣ ਦੇ ਲਈ ਤੇਲ ਲਗਾਇਆ ਜਾਂਦਾ ਸੀ ਤੇ ਦਵਾਈ ਲਗਾਉਣ ਤੋਂ ਬਾਅਦ ਕੁਝ ਲੋਕਾਂ ਨੂੰ ਅੱਖਾਂ ਮੱਚਣ ਦੀ ਪਰੇਸ਼ਾਨੀ ਆਈ ਤੇ ਅੱਖਾਂ ਲਾਲ ਹੋ ਗਈਆਂ। ਪਰੇਸ਼ਾਨੀ ਨੂੰ ਵਧਦਿਆਂ ਵੇਖ ਕੇ ਸੰਗਰੂਰ ਦੇ ਸਰਕਾਰੀ ਹਸਪਤਾਲ ਦੀ ਐਮਰਜੈਂਸੀ ਦੇ ਵਿੱਚ ਉਹਨਾਂ ਨੂੰ ਦਾਖਲ ਕਰਵਾਉਣਾ ਪਿਆ। ਉੱਥੇ ਹੀ ਮਰੀਜ਼ਾਂ ਨੇ ਦੱਸਿਆ ਕਿ ਉਹ ਗੰਜੇਪਨ ਦੀ ਦਵਾਈ ਦੇ ਲਈ ਉਸ ਕੈਂਪ ਦੇ ਵਿੱਚ ਸ਼ਾਮਲ ਹੋਏ ਸਨ। ਦਵਾਈ ਲਗਾਉਣ ਤੋਂ ਬਾਅਦ ਜਦ ਉਹਨਾਂ ਨੇ ਇਸ ਦਵਾਈ ਨੂੰ ਧੋਇਆ ਤਾਂ ਉਹਨਾਂ ਦੀਆਂ ਅੱਖਾਂ ਦੇ ਵਿੱਚ ਇਨਫੈਕਸ਼ਨ ਹੋ ਗਿਆ, ਜਿਸ ਤੋਂ ਬਾਅਦ ਉਹ ਸਰਕਾਰੀ ਹਸਪਤਾਲ ਦਾਖਲ ਹੋਏ ਨੇ। ਡਾਕਟਰਾਂ ਨੇ ਕਿਹਾ ਕਿ ਉਹਨਾਂ ਦੀਆਂ ਅੱਖਾਂ ਨੂੰ ਚੰਗੀ ਤਰ੍ਹਾਂ ਧੋ ਦਿੱਤਾ ਗਿਆ, ਅੱਖਾਂ ਦੇ ਵਿੱਚ ਇਨਫੈਕਸ਼ਨ ਹੈ, ਕੁਝ ਮਰੀਜ਼ਾਂ ਦਾ ਇਲਾਜ ਚੱਲ ਰਿਹਾ ਤੇ ਉਹਨਾਂ ਵੱਲੋਂ ਇਹ ਰਾਏ ਵੀ ਦਿੱਤੀ ਗਈ ਹੈ ਕਿ ਜਿਨ੍ਹਾਂ ਦੀ ਅੱਖਾਂ ਨੂੰ ਦਵਾਈ ਦੇ ਨਾਲ ਧੋਤਾ ਗਿਆ ਹੈ, ਉਹ ਕੱਲ੍ਹ ਨੂੰ ਇੱਕ ਵਾਰ ਅੱਖਾਂ ਦੇ ਮਾਹਰ ਡਾਕਟਰਾਂ ਨੂੰ ਜ਼ਰੂਰ ਮਿਲ ਲੈਣ ਤਾਂ ਜੋ ਉਹਨਾਂ ਦੀਆਂ ਅੱਖਾਂ ਨੂੰ ਕੋਈ ਨੁਕਸਾਨ ਨਾ ਹੋਵੇ।
ਉਹ ਭਾਜੀ ਦਵਾਈ ਨਹੀਂ ਲੈਣ ਗਏ ਸੀ, ਕਿਸੇ ਨੇ ਦੱਸਿਆ ਸੀ ਕਿ ਜਿਹੜਾ ਹੇਅਰ ਫਾਲ ਹੋ ਰਿਹਾ ਹੈਗਾ, ਇਹਦੇ ਵਾਸਤੇ ਕੋਈ ਮੈਡੀਸਨ ਦੇਣ ਆਏ ਹੋਏ ਨੇਗੇ ਤੇ ਬਹੁਤ ਵਧੀਆ ਗਰੋਥ ਹੋ ਰਹੀ ਹੈ ਤੇ ਰਿਜ਼ਲਟ ਵਧੀਆ ਆ ਰਹੇ ਨੇ। ਇਹ ਸੋਚ ਕੇ ਮੈਂ ਚਲਾ ਗਿਆ
ਹਾਂ।
ਤੇ ਬਸ ਉੱਥੋਂ ਉਹਨਾਂ ਨੇ ਕਿਹਾ ਸੀ ਕਿ 10 ਮਿੰਟ ਜੋ ਮੈਡੀਸਨ ਉਹਨੇ ਲਗਾਈ ਹੈ ਕਿ 10 ਮਿੰਟ ਰੱਖਣੀ ਆ, ਉਸ ਤੋਂ ਬਾਅਦ ਇਹਨੂੰ ਧੋ ਲਿਆ ਜਾਵੇ।
ਹੂੰ।
ਬਸ ਮੈਂ ਉੱਥੇ ਭਰਾ ਧੋਤੀ ਆ, ਮਤਲਬ ਸਿਰ ਧੋਤਾ, ਅਚਾਨਕ ਮਤਲਬ ਹੋ ਸਕਦਾ ਕਿ ਮਤਲਬ ਪਾਣੀ ਚੋ ਚੋ ਕੇ ਅੱਖਾਂ ਦੇ ਵਿੱਚ ਆ ਕੇ ਪੈ ਗਿਆ ਹੋਵੇ।
ਹੂੰ।
ਮੈਂ ਮੂੰਹ ਵੀ ਧੋਤਾ ਉਹ ਤੋਂ ਬਾਅਦ 'ਚ ਵੀ ਸ਼ਾਇਦ।
ਹੋਇਆ ਕੀ ਹੈ ਹੁਣ ਤੁਹਾਡੀ ਅੱਖਾਂ ਨੂੰ ਕੀ?
ਭਾਜੀ ਅੱਖਾਂ ਪੂਰੀਆਂ ਜਲ ਰਹੀਆਂ ਨੇਗੀਆਂ ਤੇ ਕੁਛ ਮਤਲਬ ਸਮਝ ਨਹੀਂ ਆ ਰਿਹਾ, ਇੰਨਾ ਜ਼ਿਆਦਾ ਪੇਨ ਹੋ ਰਿਹਾ ਬਹੁਤ, ਮਤਲਬ 2 ਘੰਟਿਆਂ ਤੋਂ ਪਰੇਸ਼ਾਨ ਹੋ ਰਿਹਾ ਪੂਰਾ ਪੇਨ ਨਾਲ।
ਹੂੰ। ਹੁਣ ਜਦੋਂ ਹਸਪਤਾਲ ਆਏ ਹੋ, ਕੌਣ ਲੈ ਕੇ ਆਇਆ?
ਮੇਰੇ ਫਾਦਰ ਸਾਹਿਬ ਮੇਰੇ ਨਾਲ ਆਏ ਨੇ ਜੀ।
ਅੱਛਾ ਜੀ, ਤੁਸੀਂ ਕੀ ਕੀ ਚਾਹੁੰਦੇ ਹੋ? ਕਾਰਵਾਈ ਚਾਹੁੰਦੇ ਹੋ ਵੀ ਆਹ ਚੀਜ਼ ਦੇ ਜਿਹੜਾ ਕੁਝ ਹੋਇਆ ਤੁਹਾਡੇ ਨਾਲ ਜੀ?
ਕਾਰਵਾਈ ਨਹੀਂ ਭਾਜੀ, ਮਤਲਬ ਜੇ ਠੀਕ ਆ ਕਹਿ ਰਹੇ ਨੇ ਕਿ ਰਿਜ਼ਲਟ ਅੱਛਾ ਆ ਰਿਹਾ ਤਾਂ ਘੱਟੋ ਘੱਟ ਕਸਟਮਰ ਨੂੰ ਗਾਈਡ ਕਰਕੇ ਤੇ ਕੁਛ ਤਾਂ ਮੈਂ ਇਹ ਕਰੂੰਗਾ ਵੀ ਹਾਂ, ਜਿਹੜਾ ਬੰਦਾ ਜਾ ਰਿਹਾ ਉਹ ਪਹਿਲਾਂ ਸਾਰਾ ਪਤਾ ਕਰੇ, ਉਸ ਤੋਂ ਬਾਅਦ ਹੀ ਮਤਲਬ ਇਹ ਦਵਾਈਆਂ ਦਾ ਉਪਯੋਗ ਕਰੇ।
ਤੁਸੀਂ ਇਕੱਲੇ ਹੋ ਜਾਂ ਹੋਰ ਵੀ ਜਣੇ ਨੇ ਜਿਨ੍ਹਾਂ ਦੇ ਹੋਈ ਹੈ ਪ੍ਰੋਬਲਮ ਇਹ?
ਸੁਣਨ ਚ ਆਇਆ ਭਾਜੀ ਕਿ ਮੇਰੇ ਤੋਂ ਪਹਿਲਾਂ ਵੀ 10-15 ਪੇਸ਼ੈਂਟ ਉਰੇ ਆ ਚੁੱਕੇ ਨੇ।
ਅੱਛਾ ਜੀ।
ਜਦ ਮੈਂ ਉੱਥੇ ਗਿਆ ਸੀ, 250-300 ਬੰਦੇ ਦਾ ਇਕੱਠ ਸੀ ਤੇ ਮਤਲਬ ਸੋਚਣ ਵਿਚਾਰਨ ਦਾ ਟਾਈਮ ਨਹੀਂ ਲੱਗਿਆ ਕਿ ਹਾਂ ਜਿੱਦਾਂ ਪ੍ਰਸ਼ਾਦ ਵੰਡ ਰਿਹਾ ਹੁੰਦਾ ਇੱਦਾਂ ਹੀ ਉਹ ਦਵਾਈਆਂ ਲਗਾਈ ਜਾ ਰਹੇ ਸੀਗੇ।
ਹੂੰ।
ਉਹ ਵੀ ਜਾ ਕੇ ਭੀੜ ਦੇ ਵਿੱਚ ਮੈਂ ਖੜਾ ਹੋ ਗਿਆ ਤੇ ਮੇਰੇ ਵੀ ਲਾ ਦਿੱਤੀ ਗਈ।
ਹੂੰ। ਹੂੰ ਹੂੰ। ਹੁਣ ਅੱਖਾਂ 'ਚ ਜਲਨ ਹੋ ਰਹੀ ਹੈ ਦੇਖ ਰਹੇ?
ਭਾਜੀ ਬਹੁਤ ਬਹੁਤ ਰਿਹਾ ਜੀ, ਬਹੁਤ ਰਿਹਾ।
ਅੱਖਾਂ ਖੁੱਲ੍ਹ ਨਹੀਂ ਰਹੀਆਂ?
ਨਹੀਂ ਖੁੱਲ ਰਹੀ ਆਵਾਜ਼ ਜੀ, ਮੈਂ ਫਸਟ 4 ਵਜੇ 4:30 ਵਜੇ ਤੋਂ ਲੈ ਕੇ ਹੁਣ ਤੱਕ ਪਰੇਸ਼ਾਨ ਹਾਂ।
ਅਭੇ ਵਾਲੀਆ ਜੀ।
ਕਿੱਥੋਂ ਆਏ?
ਸੰਗਰੂਰ ਤੋਂ ਜੀ।
ਕੀ ਹੋਇਆ ਤੁਹਾਡੀ ਅੱਖਾਂ ਨੂੰ? ਕਿਸ ਚੀਜ਼ ਦਾ ਟ੍ਰੀਟਮੈਂਟ ਸੀ? ਕਿੱਥੋਂ ਆਏ ਸੀ ਤੇ ਕਿੰਨੇ ਦਾ ਖਰਚ ਸੀ ਤੁਹਾਡਾ?
ਮੇਰੀ ਨਾ ਜੀ ਹੇਅਰ ਲਾਈਨ ਪਿੱਛੇ ਜਾ ਰਹੀ ਸੀਗੀ ਅਤੇ ਆਪਣੇ ਕਾਲੀ ਮਾਤਾ ਮੰਦਰ 'ਚ ਕੈਂਪ ਲੱਗਿਆ ਸੀਗਾ। ਉਹਨਾਂ ਨੇ ਮੈਡੀਸਿਨ ਲਗਾਈ ਸੀ ਸਿਰ 'ਤੇ। ਉਹਦੇ ਸਾਈਡ ਇਫੈਕਟ ਹੋ ਗਿਆ ਲਗਾ ਲਓ ਜਾਂ ਕੁਛ ਵੀ ਲਗਾ ਲਓ, ਮਤਲਬ ਅੱਖਾਂ 'ਚ ਇੰਨੀ ਜ਼ਿਆਦਾ ਜਲਨ ਹੋ ਰਹੀ ਹੈ ਵੀ ਅੱਖਾਂ ਖੁੱਲ੍ਹ ਹੀ ਨਹੀਂ ਰਹੀਆਂ। ਪੂਰੀ ਲਾਲ ਅੱਖਾਂ ਹੋਈਆਂ ਪਈਆਂ ਨੇ, ਮਤਲਬ ਬੈਠੇ ਵੀ ਜਲਨ ਹੋ ਰਹੀ ਹੈ, ਅੱਖਾਂ ਖੋਲ੍ਹਦੇ ਤਾਂ ਬੰਦ ਕਰਨੀਆਂ, ਮਤਲਬ ਪੂਰਾ ਐਨ ਸੇਕ ਨਿਕਲ ਰਿਹਾ ਅੱਖਾਂ 'ਚੋਂ ਪੂਰਾ।
ਕੀ ਕੀ ਦਿੱਤਾ ਉਹਨਾਂ ਨੇ ਟ੍ਰੀਟਮੈਂਟ? ਕੀ ਕੀ ਕਰਨ ਆਏ ਸੀ?
ਕੁਛ ਨਹੀਂ ਦਿੱਤਾ ਜੀ, ਕੁਛ ਨਹੀਂ ਦਿੱਤਾ ਜੀ, ਬਸ ਉਹਨਾਂ ਨੇ ਇੱਕ ਦਵਾਈ ਜਿਹੀ ਸੀਗੀ ਉਹਨਾਂ ਦੀ ਆਪਦੀ, ਮਤਲਬ ਹੈਂਡਮੇਡ, ਉਹਨਾਂ ਨੇ ਆਪਣੇ ਹੈਂਡ ਨਾਲ ਹੀ ਲਗਾਈ ਜੀ ਬਸ ਹੈੱਡ 'ਤੇ, ਬਸ ਜੀ, ਹੋਰ ਕੁਛ ਨਹੀਂ ਕੀਤਾ ਜੀ।
ਹਾਂ। ਹਾਂ ਹਾਂ। ਹਾਂ ਹਾਂ।
ਉਹ ਤੋਂ ਬਾਅਦ ਨਾ ਉਹਨਾਂ ਨੇ ਦੱਸਿਆ ਵੀ ਕਿਵੇਂ ਵਾਸ਼ ਕਰਨਾ ਹੈ ਜਾਂ ਕਿਵੇਂ ਕੁਛ ਕਰਨਾ। ਬਸ ਘਰੇ ਆ ਕੇ ਹੈੱਡ ਵਾਸ਼, ਹਜੇ ਹੈੱਡ ਵਾਸ਼ ਵੀ ਨਹੀਂ ਕੀਤਾ ਸੀ, ਮਤਲਬ ਅੱਖਾਂ ਐਨ ਪੂਰੇ ਜਲਨ ਕਰਨ ਲੱਗ ਗਈਆਂ ਸੀਗੀਆਂ ਜੀ।
ਹੋਰ ਕੋਈ ਦਵਾਈ ਵੇਚੀ ਵੀ ਹੈ ਤੁਹਾਨੂੰ?
ਨਹੀਂ, ਉਹ ਵੈਸੇ ਮੈਡੀਸਿਨ ਦੇ ਰਹੇ ਸੀਗੇ ਇੱਕ ਸ਼ੀਸ਼ੀ, ਅਤੇ ਤੇਲ ਦੀ ਸ਼ੀਸ਼ੀ ਦੇ ਰਹੇ ਸੀਗੇ 800 ਰੁਪਏ ਦੀ, ਪਰ ਉਹ ਅਸੀਂ ਲਿੱਤੀ ਨਹੀਂ ਗੀ।
ਕਿੱਥੋਂ ਆਏ ਸੀ ਉਹ?
ਉਹ ਸ਼ਾਇਦ ਖੰਨੇ ਦੇ ਬੰਦੇ ਸੀਗੇ ਜੀ।
ਕਿੰਨੇ ਬੰਦੇ ਦਾ ਇਕੱਠ ਸੀ ਉਰੇ?
ਬੰਦੇ ਤਾਂ ਬਹੁਤ ਹੋਣਗੇ, ਘੱਟੋ ਘੱਟ 500-700 ਹਜ਼ਾਰ ਬੰਦੇ ਤੋਂ ਉੱਤੇ ਦਾ ਇਕੱਠ ਸੀ ਕਾਲੀ ਮਾਤਾ ਮੰਦਰ 'ਚ।
ਕਿੰਨਿਆਂ ਨੂੰ ਦਿੱਕਤ ਆਈ ਹੋਣੀ?
ਹਜੇ ਤਾਂ ਜੀ ਮੇਰੇ ਹੁੰਦੇ ਹੁੰਦੇ ਘੱਟੋ ਘੱਟ 20-25 ਜਾਣੇ ਜੀ ਮੇਰੇ ਅੱਖਾਂ ਦੇ ਸਾਹਮਣੇ ਸਾਹਮਣੇ ਹੀ ਉਰੇ। ਪਹਿਲਾਂ ਮੈਂ ਕੈਮਿਸਟ ਦੀ ਸ਼ੋਪ 'ਤੇ ਗਿਆ ਸੀਗਾ, ਉੱਥੇ ਵੀ ਘੱਟੋ 4-5 ਜਣੇ, ਬਾਕੀ ਹੋਸਪਿਟਲ ਦੇ ਵਿੱਚ ਵੀ ਘੱਟੋ 15-20 ਜਣੇ ਆ ਗਏ ਸੀਗੇ ਜੀ ਇਸ ਚੀਜ਼ 'ਤੇ ਜੀ।
ਕੋਈ ਐਂਟਰੀ ਫੀਸ ਵੀ?
ਨਹੀਂ ਨਹੀਂ ਸਰ, ਐਂਟਰੀ ਫੀਸ ਕੋਈ ਨਹੀਂ।
ਕੋਈ ਉਹਨਾਂ ਨੇ ਪੈਸੇ ਲਏ ਹੋਣ ਜਿਹੜੇ ਤੁਹਾਡਾ ਇਲਾਜ?
ਨਹੀਂ ਨਹੀਂ, ਉਹ ਇਕੱਲੇ ਤੇਲ ਦੇ ਪੈਸੇ ਸੀਗੇ ਜੀ, ਹੋਰ ਕਿਸੇ ਚੀਜ਼ ਦੇ ਪੈਸੇ ਨਹੀਂ ਸੀ।
ਹੁਣ ਤੁਸੀਂ ਕੀ ਚਾਹੁੰਦੇ ਹੋ ਵੀ ਇਸ ਤਰੀਕੇ ਦਾ ਜੇ ਟਰੀਟਮੈਂਟ ਕੀਤਾ?
ਇਸ ਤਰੀਕੇ ਦਾ ਟਰੀਟਮੈਂਟ ਇਹ ਚਾਹੁੰਦੇ ਵੀ ਇਹਨੇ ਦੇਖਿਆ ਜਾਵੇ ਵੀ ਇਹਨੇ ਕਿਹੋ ਜਿਹਾ ਕੈਮੀਕਲ ਮਿਲਾਇਆ ਜੀ ਇਹਨਾਂ ਦੇ, ਵੀ ਜਿਹੜਾ ਇੰਨਾ ਸਾਈਡ ਇਫੈਕਟ ਕਰ ਰਹੇ ਨੇ ਜੀ ਅੱਖਾਂ 'ਤੇ ਜੀ। ਵੀ ਜਾਂ ਤਾਂ ਇਹਨੂੰ ਸਹੀ ਕੀਤਾ ਜਾਵੇ ਜਾਂ ਇਹਨੂੰ ਬੰਦ ਹੀ ਕਰਾ ਦਿੱਤਾ ਜਾਵੇ, ਵੀ ਮਤਲਬ ਵੀ ਜਿਹੜੀ ਅੱਖਾਂ 'ਚ ਜਲਨ ਵਗੈਰਾ ਹੋ ਰਹੀ ਹੈ ਨਾ, ਵੀ ਜਾਂ ਤਾਂ ਇਹਦੀ ਵੀ ਕੋਈ ਹਿੱਲਾ ਕਰਿਆ ਜਾਵੇ ਜੀ।
ਹੁਣ ਤੁਸੀਂ ਕਿੱਥੇ ਆਏ ਹੋ, ਕਿਹੜੇ ਹਸਪਤਾਲ 'ਚ?
ਅਸੀਂ ਗੌਰਮੈਂਟ ਹੋਸਪਿਟਲ 'ਚ ਆਏ ਹਾਂ ਜੀ ਹੁਣ।
ਹੁਣ ਕੋਈ ਫਰਕ ਪਿਆ ਦਵਾਈ ਦੇ ਨਾਲ?
ਦਵਾਈ ਦੇ ਨਾਲ ਹੀ ਮਤਲਬ ਜਲਨ ਤਾਂ ਹੁਣ ਵੀ ਹੋ ਰਹੀ, ਪਰ ਇਹ ਹੈ ਵੀ ਥੋੜ੍ਹਾ ਹੌਲੀ ਹੌਲੀ ਫਰਕ ਪਊਗਾ ਜੀ।
ਠੀਕ।
ਇਹ ਅਸੀਂ ਦਵਾਈ ਲਾਉਣ ਲੱਗੇ ਸੀ ਵਾਲਾਂ ਵਾਸਤੇ।
ਹਾਂਜੀ।
ਮੈਡੀਕਲ ਇੱਥੇ ਉਹ ਲੱਗਿਆ ਸੀਗਾ, ਕੈਂਪ ਲੱਗਿਆ ਸੀਗਾ।
ਕੈਂਪ। ਹਾਂ।
ਮੈਂ ਦਵਾਈ ਲੈਣ ਗਿਆ ਸੀ, ਉਹ ਉਰੇ ਉਹਨਾਂ ਨੇ ਉਰੇ ਮੱਥੇ 'ਚ ਲਾਈ ਹੈ। ਇਹ ਤੋਂ ਬਾਅਦ ਐਂ ਸਮਝ ਲਓ ਘੰਟੇ ਬਾਅਦ ਮੇਰੇ ਅੱਖਾਂ 'ਚ ਰਿਐਕਸ਼ਨ ਹੋ ਗਈ।
ਅੱਛਾ, ਹੁਣ ਕਿੱਥੇ ਆਏ ਹੋ ਤੁਸੀਂ?
ਮੈਂ ਸਰਕਾਰੀ ਹਸਪਤਾਲ 'ਚ।
ਤੁਸੀਂ ਤੁਹਾਡੇ ਇਕੱਲਿਆਂ ਦੀ ਹੋਈ ਕਿ ਹੋਰ ਦੀ ਵੀ ਹੋਈ ਹੈ?
ਹੋਰਾਂ ਦੀ ਵੀ ਇਹ ਕਈ ਆਏ ਨੇ ਜੀ ਉਰੇ, 20-25 ਬੰਦੇ ਆਏ ਨੇ ਬੰਦੇ ਉਰੇ ਸਰਕਾਰੀ ਹਸਪਤਾਲ 'ਚ।
ਕੀ ਕੀ ਤਕਲੀਫ ਹੋ ਰਹੀ ਹੈ? ਅੱਖਾਂ ਖੁੱਲ ਨਹੀਂ ਰਹੀਆਂ?
ਜਲਣ ਲੱਗ ਜਾਈ ਪੂਰੀ, ਸੇਕ ਨਿਕਲਦਾ ਅੱਖਾਂ 'ਚ ਪੂਰਾ ਇਸ ਟਾਈਮ।
ਅੱਛਾ ਜੀ।
ਹਾਂਜੀ।
ਕੀ ਕਿਹਾ ਡਾਕਟਰ ਨੇ?
ਡਾਕਟਰ ਤਾਂ ਕਹਿੰਦੇ ਵੀ ਹੌਲੀ ਦੋ ਥੋੜ੍ਹੇ ਘੰਟੇ ਲੱਗਣਗੇ, ਟਾਈਮ ਲੱਗੂਗਾ।
ਤੁਸੀਂ ਕੀ ਚਾਹੁੰਦੇ ਹੋ ਵੀ ਇਹ ਜਿਹੜੇ ਦਵਾਈ ਲੈ ਕੇ ਗਏ ਨੇ?
ਨਹੀਂ, ਦਵਾਈ ਤਾਂ ਠੀਕ ਹੈ ਜੀ, ਦੇ ਰਹੇ ਨੇ ਸੀ ਮਾੜੇ ਜਿਹੇ, ਦੱਸਣ ਤਾਂ ਸੀ ਵੀ ਰਿਜ਼ਲਟ ਕਿਵੇਂ ਗੱਲਬਾਤ ਆ, ਜੇ ਕੋਈ ਰਿਐਕਸ਼ਨ ਕਰਦੀ ਹੈ ਵੀ ਕੀ ਕਰਨਾ ਚਾਹੀਦਾ ਚਾਹੀਦਾ।
ਹੂੰ ਹੂੰ।
ਉਹ ਚੁੱਪ ਕਰਕੇ ਚਲੇ ਗਏ ਉਹ ਤਾਂ ਬਸ।
ਕਿੰਨੇ ਬੰਦੇ ਆਏ ਸੀ ਉੱਥੇ?
ਉੱਥੇ ਮਤਲਬ 2000 ਦਾ ਕਰੀਬ ਹੋਊ ਜੀ ਬੰਦਾ।
ਇਹ ਹੋਇਆ ਜੀ, ਮੈਂ ਚੰਡੀਗੜ੍ਹ ਤੋਂ ਆਇਆ, ਆਉਂਦੇ ਦੇਖਿਆ ਬੇਟਾ ਘਰੇ ਆਇਆ, ਕਹਿੰਦਾ ਵੀ ਇੱਦਾਂ ਕਰਕੇ ਪਾਪਾ ਮੇਰੀ ਅੱਖਾਂ ਬਹੁਤ ਜਲਣ ਹੋ ਰਹੀ ਹੈ। ਮੈਂ ਕਿਹਾ ਹੋਇਆ ਕੀ ਹੈ? ਮੈਨੂੰ ਕਹਿੰਦਾ ਵੀ ਮੈਨੂੰ ਐਂ ਲੱਗਿਆ ਵੀ ਕਿਤੇ ਡਾਈ ਕਰਵਾ ਕੇ ਆਇਆ ਕਿਤੋਂ। ਮੈਂ ਕਿਹਾ ਵੀ ਡਾਈ ਕਰਕੇ ਨਾ ਹੋ ਗਿਆ ਹੋਵੇ। ਪਰ ਜਦੋਂ ਇਹਨੇ ਦੱਸਿਆ ਵੀ ਅੱਜ ਇੱਥੇ ਕੋਈ ਸੰਗਰੂਰ ਦੇ ਵਿੱਚ ਨਾ ਕੋਈ ਸਿਰਾਂ ਤੇ ਗੰਜੇ ਸਿਰ ਤੇ ਬਾਲ ਲਿਆਉਣ ਵਾਸਤੇ ਆਉਂਦਾ, ਉਹ ਉੱਥੇ ਲਾਈਨਾਂ ਲੱਗ ਜਾਂਦੀਆਂ ਨੇ, ਜਿਹੜੇ ਗੰਜੇ ਮੁੰਡੇ ਨੇ, ਜਾਂ ਸ਼ੌਕ ਹੈ ਜਾਂ ਕੀ ਹੈ ਕੀ ਨਹੀਂ। ਉਹ ਉੱਥੇ ਇਹ ਕਹਿੰਦਾ ਮੈਂ ਵੀ ਚਲਾ ਗਿਆ। ਹੁਣ ਹਸਪਤਾਲਾਂ ਤੋਂ ਬਾਅਦ ਦੱਸਿਆ ਇਹਨੇ ਮੈਨੂੰ, ਉੱਥੇ ਇਹ ਵੀ ਚਲਾ ਗਿਆ ਤਾਂ ਉੱਥੇ ਇਹਦੇ ਉਹ ਜਿਹੜਾ ਜੋ ਵੀ ਉਹ ਕੈਮੀਕਲ ਵਗੈਰਾ ਲਾਉਂਦੇ ਨੇ ਉਹ ਲਵਾ ਲਿਆ। ਉਹ ਲਵਾਉਣ ਨਾਲ ਹੁਣ ਫਿਰ ਮੈਂ ਜਦੋਂ ਡਾਕਟਰ ਨੂੰ ਪੁੱਛਿਆ, ਡਾਕਟਰ ਕਹਿੰਦੇ ਵੀ ਉਹਦੇ ਨਾਲ ਅੱਖਾਂ ਨੂੰ ਜਿਹੜਾ ਹੈਗਾ ਇਨਫੈਕਸ਼ਨ ਹੁੰਦੀ ਹੈ। ਉਹ ਜਿਹੜਾ ਹਾਲ ਹੈ ਤੁਸੀਂ ਸਾਹਮਣੇ ਦੇਖ ਹੀ ਰਹੇ ਹੋ। ਤੇ ਹੁਣ ਇਹ ਕਹਿੰਦਾ ਵੀ ਮੇਰੇ ਚਿੰਗਾੜਾਂ ਨਿਕਲ ਰਹੀਆਂ ਨੇ, ਫਿਰ ਹੁਣ ਮੈਨੂੰ ਇੱਥੇ ਐਡਮਿਟ ਕੀਤਾ। ਤੇ
ਕਿਹੜੀ ਜਗ੍ਹਾ ਤੋਂ ਆਇਆ ਸੀ? ਤੁਸੀਂ ਕੰਟੈਕਟ ਕੀਤਾ ਉਹ ਬੰਦੇ ਨਾਲ ਵੀ ਕੌਣ ਹੈ?
ਨਹੀਂ, ਉਹਦਾ ਫੋਨ ਨੰਬਰ ਬੰਦ ਆ ਰਿਹਾ। ਉਹ ਤਾਂ ਫਿਰ ਗਿਆ ਤਾਂ ਇਹੀ ਸੀ ਨਾ, ਮੈਂ ਤਾਂ ਗਿਆ ਨਹੀਂ, ਪਰ ਉਹ ਸੁਣਦੇ ਆ ਤੇ ਸ਼ਾਇਦ ਉਹ ਕਿਤੇ ਕਹਿੰਦੇ ਮਹਾ ਕਹਿੰਦੇ ਨੇ ਵੀ ਖੰਨੇ ਖੁੰਨੇ ਤੋਂ ਜਿੱਥੋਂ ਵੀ ਆਉਂਦਾ ਹੈ, ਪਰ ਉਹ ਕਾਫੀ ਆਪਣੇ ਆਪ ਨੂੰ ਦੱਸਦਾ ਜੀ ਇਹ ਹੋ ਜਾਂਦਾ, ਇਹ ਹੋ ਜਾਂਦਾ ਇੱਥੇ। ਉਹ ਤਾਂ ਕਹਿੰਦਾ ਇਹ ਵੀ ਮੈਂ ਦੇਖੀ ਨੇ ਵੀਡੀਓਜ਼ ਕਿ ਉਹ ਕਹਿੰਦਾ ਮੈਂ ਸੰਗਰੂਰ ਦੇ ਵਿੱਚ ਮਤਲਬ ਹਰੇਕ ਐਤਵਾਰ ਨਹੀਂ, ਮੈਂ ਇੱਥੇ ਹੀ ਰਿਹਾ ਕਰੂੰਗਾ, ਕੋਈ ਬੰਦਾ ਇੱਥੇ ਛੱਡੂਗਾ।
15 ਦਿਨਾਂ ਬਾਅਦ ਮੈਂ ਦੁਬਾਰੇ ਆ ਰਿਹਾ। ਔਰ ਇਹ ਜਿਹੜੀਆਂ ਮੈਂ ਇਹ ਮੰਗ ਕਰਦਾ ਕਿ ਸਰਕਾਰ ਨੂੰ ਇਹ ਜਿਹੇ ਜਿਹੜੇ ਕ੍ਰਿਸ਼ਮਾਈ ਰੋਗ ਹਟਾਉਣ ਵਾਲੇ ਨੇ, ਇਹਨਾਂ ਤੇ ਪਾਬੰਦੀਆਂ ਲਾਉਣੀਆਂ ਚਾਹੀਦੀਆਂ ਨੇ।
ਤੁਸੀਂ ਕੀ ਮੰਗ ਕਰਦੇ ਹੋ ਜੀ? ਤੁਸੀਂ ਪੇਸ਼ੈਂਟ ਨੇ ਪੂਰੇ
ਇਹਨਾਂ ਦੇ ਨਾਲ ਹੁਣ ਅੱਖਾਂ ਦਾ ਮਸਲਾ ਹੈ ਜੀ, ਨੌਜਵਾਨ ਬੇਟਾ ਮੇਰਾ, 36 ਸਾਲ ਦੀ ਉਮਰ ਹੈ, ਬਾਈ ਦਾ ਵੇ ਕੋਈ ਅੱਖਾਂ ਤੇ ਇਸ ਤਰ੍ਹਾਂ ਦੀ ਕੋਈ ਨੌਬਤ ਆ ਜਾਏ ਤਾਂ ਕੌਣ ਜ਼ਿੰਮੇਵਾਰ ਹੈ?
ਹੈਲਥ ਡਿਪਾਰਟਮੈਂਟ ਨੂੰ ਚਾਹੀਦਾ ਨਾ ਕਿ
ਇਸ ਹੈਲਥ ਡਿਪਾਰਟਮੈਂਟ ਨੂੰ ਵੀ ਚਾਹੀਦਾ ਹੈ, ਖਾਸ ਕਰਕੇ ਮੈਂ ਤਾਂ ਪੁਲਿਸ ਪ੍ਰਸ਼ਾਸਨ ਨੂੰ ਜਾਂ ਸਰਕਾਰ ਨੂੰ ਕਹੂੰਗਾ ਵੀ ਜਿਹੜੇ ਇੱਕੋ ਦਮ ਇਹੋ ਜਿਹੇ ਕਹਿ ਲਓ ਵੀ ਕ੍ਰਿਸ਼ਮਾਈ ਜਿਹੜੇ ਉਹ ਇਲਾਜ ਕਰਦੇ ਨੇ, ਕੋਈ ਕਹਿੰਦਾ ਬਾਲ ਆ ਜਾਣਗੇ, ਕੋਈ ਕਹਿੰਦਾ ਚਮੜੀ ਆਪਣਾ ਚਿੱਟੀ ਹੋ ਜਾਊਗੀ, ਆਹ ਲਾ ਲਓ, ਇਹ ਕਰ ਲਓ, ਇਹੋ ਜਿਹੇ ਲੋਕਾਂ ਨੂੰ ਰੋਕਣਾ ਚਾਹੀਦਾ। ਜਿਹੜੇ ਮੈਂ ਕਾਰਵਾਈ ਦੀ ਮੰਗ ਕਰਦਾ ਜੀ ਵੀ ਇਹਨਾਂ ਦੇ ਖਿਲਾਫ ਜਿਹੜੇ ਇਸ ਤਰ੍ਹਾਂ ਆਉਂਦੇ ਨੇ, ਇਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ ਔਰ ਸਖਤ ਕਾਰਵਾਈ ਕੀਤੀ ਜਾਵੇ।
ਤੁਸੀਂ ਕਾਰਵਾਈ ਮੰਗ ਕਰ ਪਰਚਾ
ਪਰਚਾ ਦਰਜ ਰੁੱਕਾ ਕਟਵਾਇਆ ਜੀ, ਦੇਖਦੇ ਹਾਂ ਪੁਲਿਸ ਕੀ ਕਰਦੀ।
ਕੀ ਨਾਮ?
ਮੇਰਾ ਨਾਮ ਡਾਕਟਰ ਗਿਤਾਂਸ਼ੂ ਹੈ। I am EMO. ਮੈਂ EMO ਉਰੇ ਸਿਵਲ ਹਸਪੀਟਲ ਸੰਗਰੂਰ 'ਚ। ਤੇ ਅੱਜ ਸਾਡੇ ਕੋਲ ਕਾਫੀ ਜ਼ਿਆਦਾ ਮਰੀਜ਼ ਆਏ, ਘੱਟੋ ਘੱਟ 20 ਮਰੀਜ਼ ਆਏ, ਜਿਹੜੇ ਕਿ ਉਰੇ ਕਾਲੀ ਮਾਤਾ ਮੰਦਿਰ 'ਚ ਕੋਈ ਤੇਲ ਲਗਾ ਰਹੇ ਸੀ ਸਿਰ 'ਤੇ, ਫੋਰ ਹੇਅਰ ਗਰੋਥ ਸੀਗਾ ਉਹ, ਤੇ ਉਹੀ ਤੇਲ ਦੇ ਜਾਂ ਤਾਂ ਫਿਊਮਸ ਵਗੈਰਾ ਲੋਕਾਂ ਦੀ ਅੱਖਾਂ ਨੂੰ ਰਿਐਕਟ ਕਰ ਗਏ, ਤਾਂ ਕਾਫੀ ਜ਼ਿਆਦਾ ਅੱਖਾਂ ਦੇ ਮੱਚਣ ਕਰਕੇ ਲੋਕ ਆਏ ਤੇ ਕਾਫੀ ਜ਼ਿਆਦਾ ਰੈਡਨੈਸ ਸੀ ਤੇ ਪੇਨ ਦੀ ਕੰਪਲੇਂਟ ਨਾਲ ਸਾਡੇ ਕੋਲ ਕਾਫੀ ਮਰੀਜ਼ ਆਏ। ਤੇ ਅਸੀਂ ਫਿਰ ਉਹਨਾਂ ਦਾ ਹੁਣ ਕਾਫੀ ਇਲਾਜ ਕਰ ਵੀ ਚੁੱਕੇ ਹਾਂ, ਅੰਦਰੋਂ ਆਪਾਂ ਮੈਡੀਸਨ ਵੀ ਪ੍ਰੋਵਾਈਡ ਕਰ ਚੁੱਕੇ ਹਾਂ। ਤੇ ਉਹਦੇ 'ਚ ਹੈ ਕੀ ਹੈ ਕਿ ਅਗਰ ਕਿਸੇ ਦੇ ਹੋਰ ਦੇ ਵੀ ਹੋਇਆ ਤਾਂ ਅੱਖਾਂ ਆਪਣੀ ਪੂਰੀ ਅੱਛੀ ਤਰੀਕੇ ਨਾਲ ਸਾਫ਼ ਕਰਨੀਆਂ ਨੇ, ਬਾਰ-ਬਾਰ ਪਾਣੀ ਨਹੀਂ ਚ ਪਾਉਣਾ। ਉਰੇ ਆਓ, ਆਪਾਂ ਅੱਛੀ ਤਰੀਕੇ ਨਾਲ ਇਰੀਗੇਸ਼ਨ ਕਰਾਂਗੇ। ਤੇ ਦੋ ਡਰੋਪਸ ਦਿੱਤੇ ਨੇ ਅਸੀਂ, ਉਹ 2-2 ਘੰਟੇ ਬਾਅਦ ਪਾਣੇ ਨੇ, ਤੇ ਇੱਕ ਟਿਊਬ ਹੈ ਉਹ ਦਿੱਤੀ ਅਸੀਂ ਮਰੀਜ਼ਾਂ ਨੂੰ ਤੇ ਉਹ ਲਗਾਉਣੀ ਹੈ। ਤੇ ਅਗਰ ਜਿਹਦੇ ਵੀ ਕਿਸੇ ਦੇ ਹੋਇਆ ਹੈ ਤਾਂ ਜ਼ਰੂਰ ਸੁਬਾਹ ਆ ਕੇ ਔਖਾ ਵਾਲਿਆਂ ਨੂੰ ਵੀ ਮਿਲੋ।
ਮਰੀਜ਼ ਦੀ ਹਾਲਾਤ ਦੀ ਗੱਲ ਕਰੀਏ, ਜਿਸ ਤਰ੍ਹਾਂ 20-25 ਮਰੀਜ਼ ਹੈ, ਉਹਨਾਂ ਦੇ ਹੁਣ ਇਸ ਟਾਈਮ ਕੀ ਹਾਲਾਤ?
ਹੁਣ ਹੈ ਤਾਂ ਕਾਫੀ, ਦੇਖੋ ਆਈਜ਼ 'ਚ ਕਾਫੀ ਜ਼ਿਆਦਾ ਜਲਨ ਹੋ ਰਹੀ ਹੈ ਲੋਕਾਂ ਨੂੰ ਤੇ ਬਹੁਤ ਜ਼ਿਆਦਾ ਦਰਦ ਵੀ ਹੈ। ਤੇ ਇੱਕ ਵਾਰ ਹੁਣ ਟਰੀਟਮੈਂਟ ਤਾਂ ਕਰਤਾ, ਪਰ ਐਂ ਵੀ ਕਦੇ ਕਦੇ ਆਹ ਚੀਜ਼ ਹੁਣ ਇੱਕ ਤਾਂ ਬਾਹਰੋਂ ਹੈ, ਅੰਦਰ ਵੀ ਆਇਲ ਜਿਹੜਾ ਹੈ ਜਾ ਸਕਦਾ ਤੇ ਆਪਣੇ ਕੋਰਨੀਆ ਹੁੰਦਾ ਉਹਨੂੰ ਵੀ ਇਫੈਕਟ ਆ ਸਕਦਾ, ਸਪੋਟਸ ਪੈ ਸਕਦੇ, ਧੱਬੇ ਪੈ ਜਾਂਦੇ ਨੇ ਅੱਖ ਦੇ ਉੱਤੇ, ਉਹ ਵੀ ਹੋ ਸਕਦਾ। ਤਾਂ ਉਸੀ ਕਰਕੇ ਆਪਾਂ ਸਾਰਿਆਂ ਨੂੰ ਕਹਿ ਰਹੇ ਹਾਂ ਕਿ ਸੁਬਾਹ OPD 'ਚ ਆ ਕੇ ਇੱਕ ਮਸ਼ੀਨ ਹੁੰਦੀ ਹੈ ਸਪਲਿਟ ਲੈਂਪ, ਆਪਾਂ ਉਹ 'ਚ ਦੇਖਾਂਗੇ ਵੀ ਕਿਸੇ ਦੇ ਅੱਖ 'ਚ ਦਾਗ ਤਾਂ ਨਹੀਂ ਪੈ ਗਏ, ਤਾਂ ਉਹ ਚੀਜ਼ ਦੇਖਣੀ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਅਗਰ ਡੀਪਰ ਚਲਾ ਗਿਆ ਤਾਂ ਫਿਰ ਉਹ ਚੀਜ਼ ਥੋੜ੍ਹੀ ਖਰਾਬ ਕਰ ਸਕਦੀ ਹੈ। ਅਗਰ ਸੁਪਰਫਿਸ਼ਲੀ ਹੈ ਫਿਰ ਤਾਂ ਠੀਕ ਹੋ ਜਾਏਗਾ ਥੋੜ੍ਹੇ ਦਿਨਾਂ ਤੱਕ, ਪਰ ਅਗਰ ਡੀਪ ਇਨਫੈਕਸ਼ਨ ਚਲੀ ਗਈ ਆ ਤਾਂ ਉਹਦਾ ਥੋੜ੍ਹਾ ਖਤਰਾ ਰਹਿੰਦਾ ਜੀ।
ਇਹੋ ਜਿਹੇ ਡਾਕਟਰਾਂ ਨੂੰ ਜਾਂ ਨਾਈ ਨੇ ਜਿਹੜੇ ਇਹੋ ਜਿਹਾ ਕੁਝ ਕਰਦੇ ਨੇ, ਕੀ ਕਹਿਣਾ ਚਾਹੋਗੇ ਵੀ ਇਸ ਤਰ੍ਹਾਂ ਨਾ ਕਰਨ?
ਮੈਨੂੰ ਲੱਗਦਾ ਵੀ ਪਹਿਲਾਂ ਤਾਂ ਤੁਸੀਂ ਆਪ ਸਤਰਕ ਰਹੋ ਜੀ, ਹੈ ਨਾ। ਜੋ ਦੇਸੀ ਚੀਜ਼ਾਂ ਹੁੰਦੀਆਂ ਨੇ ਕਿੰਨੀ ਵਾਰ ਇਫੈਕਟਿਵ ਵੀ ਹੁੰਦੀਆਂ ਨੇ, ਕਿੰਨੀ ਵਾਰ ਨਹੀਂ ਹੁੰਦੀਆਂ। ਤਾਂ ਕਾਫੀ ਚੀਜ਼ਾਂ 'ਚ ਹੈਵੀ ਮੈਟਲ ਓਇਲਸ ਹੁੰਦੇ ਨੇ, ਹੈ ਨਾ, ਕੈਮੀਕਲਸ ਹੁੰਦੇ ਨੇ, ਤਾਂ ਉਹ ਆਪਾਂ ਨੂੰ ਰਿਐਕਟ ਕਰ ਦਿੰਦੇ ਨੇ। ਤਾਂ ਅਗਰ ਤੁਸੀਂ ਅਵੋਇਡ ਕਰ ਸਕਦੇ ਹੋ ਤਾਂ ਅਵੋਇਡ ਹੀ ਕਰੋ। ਲੋਕਾਂ ਨੂੰ ਆਪੇ ਆਪਣੀ ਹੈਲਥ ਦਾ ਧਿਆਨ ਦੇਣਾ ਪੈਂਦਾ ਹੈ।
ਬਸ ਅੱਜ ਇੱਥੇ ਦਵਾਈ ਲਵਾਉਣ ਗਏ ਸੀ। ਉਹ ਤੋਂ ਬਾਅਦ ਥੋੜ੍ਹਾ ਚਿਰ ਬਾਅਦ ਉਹ ਕਹਿੰਦੇ 5-10 ਮਿੰਟ ਬਾਅਦ ਧੋ ਲਿਓ, ਧੋ ਲਿਆ ਅਤੇ ਬਾਕੀ ਤਾਂ ਠੀਕ ਆ ਗਿਆ ਸੀ ਘਰੇ ਤਾਂ। ਫਿਰ ਆ ਕੇ ਦੋਨੋਂ ਅੱਖਾਂ ਇੰਨੀਆਂ ਦਰਦ ਕਰ ਰਹੀਆਂ ਨੇ ਹੁਣ।